ਕਿਸ ਤਰ੍ਹਾਂ ਦੇਖਦੇ ਹੋ ਡਾਕਟਰ ਸਾਹਿਬ, ਜੋ ਖਨੌਰੀ ਤੇ ਸੰਭੂ ਤੇ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਗਿਆ?
ਮੀਟਿੰਗ ਕਰਦੇ ਨੇ, 5-6 ਘੰਟੇ ਮੀਟਿੰਗ ਚੱਲਦੀ ਹੈ, ਮੀਟਿੰਗ ਖਤਮ ਹੁੰਦੀ ਹੈ, ਉਹ ਮੀਡੀਆ ਨੂੰ ਸੰਬੋਧਨ ਕਰਦੇ ਨੇ। ਸਡਨਲੀ ਉਸ ਤੋਂ ਬਾਅਦ ਪੰਜਾਬ ਸਰਕਾਰ ਹੈ ਜਿਹੜੀ, ਉਹ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ। ਕਿ ਇਹ ਜਿਹੜਾ ਤਰੀਕਾ ਹੈ, ਇਹ ਕਿਸੇ ਵੀ ਦੁਨੀਆ ਦੇ ਡਿਪਲੋਮੈਟਿਕ ਇਤਿਹਾਸ 'ਚ ਇੱਦਾਂ ਨਹੀਂ ਹੁੰਦਾ। ਹਥਿਆਰਬੰਦ ਲੜਾਈਆਂ ਲੜਦੇ ਨੇ, ਉਹਨਾਂ ਲੋਕਾਂ ਨਾਲ ਵੀ ਗੱਲਬਾਤ ਹੁੰਦੀ ਹੈ, ਲੇਕਿਨ ਉਹਨਾਂ ਨੂੰ ਗੱਲਬਾਤ ਤੇ ਬੁਲਾ ਕੇ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਜਿਸ ਤਰੀਕੇ ਨਾਲ ਅਚਾਨਕ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਲੈ ਕੇ ਉੱਥੇ ਹਮਲਾ ਕੀਤਾ ਗਿਆ, ਕਹਿ ਲਓ ਕਿ ਧੋਖੇ ਨਾਲ ਗ੍ਰਿਫਤਾਰੀਆਂ ਕਰਨੀਆਂ ਤੇ ਫਿਰ ਜ਼ਬਰਦਸਤੀ ਲੋਕਾਂ ਨੂੰ ਉਠਾਉਣਾ, ਇਹ ਦੋਸਤੋ ਨਿੰਦਣਯੋਗ ਨੇ।
ਭਗਵੰਤ ਮਾਨ ਸਾਹਿਬ ਕਹਿੰਦੇ ਜੀ ਨੁਕਸਾਨ ਹੋ ਰਿਹਾ ਦੇਸ਼ ਦਾ, ਕਿਸਾਨ ਆਪਣੀ ਪੈਰਲਲ ਸਰਕਾਰ ਚਲਾ ਰਹੇ ਨੇ। ਸੱਸ ਨੂੰਹ ਦੀ ਲੜਾਈ 'ਚ ਵੀ ਕਹਿੰਦੇ ਜੀ ਹੁਣ ਤਾਂ ਧਰਨੇ ਲਾ ਲੈਂਦੇ।
ਜਦੋਂ ਕਿਸਾਨਾਂ ਦੀ ਏਕਤਾ ਬਣੀ ਹੋਈ ਹੈ, ਉਸ ਏਕਤਾ ਦੇ ਤੌਰ ਤੇ ਕੋਈ ਵੀ ਝਗੜਾ ਕਿਸੇ ਦਾ ਵੀ ਹੋਵੇ, ਉਹਨੂੰ ਨਿਪਟਾਉਣ ਵਾਸਤੇ ਅਗਰ ਜਥੇਬੰਦੀ ਕੋਈ ਭੂਮਿਕਾ ਨਿਭਾਉਂਦੀ ਹੈ, ਠੀਕ ਤਰੀਕੇ ਨਾਲ ਨਿਭਾ ਲੈਂਦੀ ਹੈ, ਤਾਂ ਉਹਦੇ 'ਚ ਕਿਸੇ ਨੂੰ ਕੋਈ ਢਿੱਡ ਪੀੜ ਨਹੀਂ ਹੋਣੀ ਚਾਹੀਦੀ। ਬਜਟ ਦੇ ਵਿੱਚ ਫਾਈਨਾਂਸ ਮਿਨਿਸਟਰ ਕਹਿੰਦਾ ਵੀ ਅਸੀਂ ਤਾਂ ਬਹੁਤ ਤਰੱਕੀ ਕਰ ਗਏ ਇੱਕ ਸਾਲ 'ਚ, ਉਧਰੋਂ ਕਹਿ ਰਹੇ ਕਿਸਾਨਾਂ ਦੇ ਮੋਰਚਾ ਕਰਕੇ ਸਾਡਾ ਨੁਕਸਾਨ ਹੋ ਰਿਹਾ। ਕਿਉਂ ਉਹ ਕੰਕਰੀਟ ਦੀਆਂ ਕੰਧਾਂ ਕਰਦੇ ਨੇ? ਕਿਉਂ ਉਹ ਕਿੱਲਾਂ ਠੋਕਦੇ ਨੇ? ਕਿਉਂ ਉਹ ਪਾਣੀ ਦੀਆਂ ਬੁਛਾਰਾਂ ਕਰਦੇ ਨੇ?
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਰੰਗਲਾ ਪੰਜਾਬ ਬਣਾ ਰਹੇ ਹਾਂ ਜੀ ਅਸੀਂ।
ਨਹੀਂ, ਪੰਜਾਬ ਰੰਗਲਾ ਬਣੇ, ਜੀ ਆਇਆਂ ਨੂੰ, ਲੇਕਿਨ ਰੰਗਲਾ ਬਣੇ, ਬੇਰੁਜ਼ਗਾਰੀ ਖਤਮ ਹੋਵੇ, ਭ੍ਰਿਸ਼ਟਾਚਾਰੀ ਖਤਮ ਹੋਵੇ। ਨੱਕੋਂ ਨੱਕ ਪੰਜਾਬ ਭ੍ਰਿਸ਼ਟਾਚਾਰੀ ਨਾਲ ਭਰਿਆ ਹੋਇਆ। ਮਤਲਬ ਇਹ ਰੰਗਾਂ ਨਾਲ ਥੋੜਾ ਹੁੰਦਾ, ਲੋਕਾਂ ਦੇ ਵਿੱਚ ਖੁਸ਼ਹਾਲੀ ਤਾਂ ਆਵੇ ਨਾ, ਲੋਕ ਹੱਸਣ ਤਾਂ ਸਹੀ, ਲੋਕਾਂ ਨੂੰ ਕੁਝ ਇਲਾਜ ਤਾਂ ਹੋਣ, ਉਹਨਾਂ ਦੇ ਬੱਚੇ ਪੜ੍ਹਨ ਤਾਂ ਸਹੀ। ਜੇ ਉਹ ਸਾਰਾ ਕੁਝ ਨਹੀਂ ਹੈ ਤਾਂ ਕੋਈ ਰੰਗਲਾ ਪੰਜਾਬ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਸੰਯੁਕਤ ਕਿਸਾਨ ਮੋਰਚੇ ਵੱਲੋਂ ਜ਼ਿਲ੍ਹਾ ਹੈੱਡਕੁਆਟਰਾਂ ਦਾ ਘਿਰਾਓ ਕਰਨ ਦੀ ਕਾਲ ਦਿੱਤੀ ਗਈ, ਜੋ ਬੀਤੇ ਦਿਨੀ 19 ਨੂੰ ਕਿਸਾਨਾਂ ਦੇ ਨਾਲ ਹੋਇਆ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ। ਸੋ ਡਾਕਟਰ ਦਰਸ਼ਨਪਾਲ ਜੀ ਨੇ, ਗੱਲ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਡਾਕਟਰ ਸਾਹਿਬ, ਜੋ ਖਨੌਰੀ ਤੇ ਸੰਭੂ ਤੇ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਗਿਆ?
ਦੇਖੋ, 19 ਤਰੀਕ ਨੂੰ ਦੋ ਗੱਲਾਂ ਨੇ ਇਹਦੇ 'ਚ। ਇੱਕ ਤਾਂ ਜਿਹੜੇ ਤਰੀਕੇ ਨਾਲ ਕੀਤਾ ਗਿਆ ਤੇ ਜੋ ਕੀਤਾ ਗਿਆ। ਜਿਹੜੇ ਤਰੀਕੇ ਨਾਲ ਕੀਤਾ ਗਿਆ, ਉਹ 'ਚ ਮੈਂ ਇਹ ਕਹਿਣਾ ਚਾਹੁੰਦਾ ਕਿ ਉਹ ਇੱਕਦਮ ਹੀ ਧੋਖਾ ਭਰੀ ਇੱਕ ਚਾਲ ਹੈ, ਧੋਖੇ ਭਰੀ। ਮੀਟਿੰਗ 'ਚ ਬੁਲਾਇਆ ਗਿਆ, ਮੰਤਰੀ ਤਿੰਨ ਕੇਂਦਰ ਦੇ, ਤਿੰਨ ਪੰਜਾਬ ਦੇ, ਮੀਟਿੰਗ ਕਰਦੇ ਨੇ, 5-6 ਘੰਟੇ ਮੀਟਿੰਗ ਚੱਲਦੀ ਹੈ, ਮੀਟਿੰਗ ਖਤਮ ਹੁੰਦੀ ਹੈ, ਉਹ ਮੀਡੀਆ ਨੂੰ ਸੰਬੋਧਨ ਕਰਦੇ ਨੇ। ਸਡਨਲੀ ਉਸ ਤੋਂ ਬਾਅਦ ਪੰਜਾਬ ਸਰਕਾਰ ਹੈ ਜਿਹੜੀ, ਉਹ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ, ਜੇਲ੍ਹਾਂ 'ਚ ਭੇਜ ਦਿੰਦੇ ਨੇ। ਸੈਂਕੜੇ ਕਿਸਾਨ ਨੇ ਜਿਹੜੇ ਜੇਲ੍ਹਾਂ 'ਚ ਡੱਕੇ ਗਏ। ਇਹ ਜਿਹੜਾ ਤਰੀਕਾ ਹੈ, ਇਹ ਕਿਸੇ ਵੀ ਦੁਨੀਆ ਦੇ ਡਿਪਲੋਮੈਟਿਕ ਇਤਿਹਾਸ 'ਚ ਇੱਦਾਂ ਨਹੀਂ ਹੁੰਦਾ।
ਦੁਸ਼ਮਣ ਵੀ ਗੱਲਬਾਤ ਕਰਦੇ ਨੇ, ਈਵਨ ਜਿਹੜੇ ਹਥਿਆਰਬੰਦ ਲੜਾਈਆਂ ਲੜਦੇ ਨੇ ਉਹਨਾਂ ਲੋਕਾਂ ਨਾਲ ਵੀ ਗੱਲਬਾਤ ਹੁੰਦੀ ਹੈ, ਲੇਕਿਨ ਉਹਨਾਂ ਨੂੰ ਗੱਲਬਾਤ ਤੇ ਬੁਲਾ ਕੇ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਦੂਜਾ ਜੋ ਕੀਤਾ ਗਿਆ ਉਸ ਤੋਂ ਬਾਅਦ, ਗ੍ਰਿਫਤਾਰ ਕਰਨ ਤੋਂ ਬਾਅਦ ਜੋ ਕੀਤਾ ਗਿਆ, ਉਹਦੇ ਤੋਂ ਬਾਅਦ ਜੋ ਕੀਤਾ ਗਿਆ ਖਨੌਰੀ ਤੇ ਸ਼ੰਭੂ ਬਾਰਡਰ ਤੇ, ਇਹਨਾਂ ਬਾਰਡਰਾਂ ਦੇ ਉੱਤੇ ਜਿਸ ਤਰੀਕੇ ਨਾਲ ਅਚਾਨਕ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਲੈ ਕੇ ਉੱਥੇ ਹਮਲਾ ਕੀਤਾ ਗਿਆ, ਉੱਥੋਂ ਲੋਕਾਂ ਨੂੰ ਜ਼ਬਰਦਸਤੀ ਚੁੱਕਿਆ ਗਿਆ, ਉਹਨਾਂ ਦਾ ਸਮਾਨ ਤੋੜਿਆ ਫੋੜਿਆ ਗਿਆ, ਉਹ ਵੀ ਬਹੁਤ ਨਿੰਦਣਯੋਗ ਕਾਰਵਾਈ ਹੈ। ਸੋ ਇੱਕ ਤਾਂ ਕਹਿ ਲਓ ਕਿ ਧੋਖੇ ਨਾਲ ਗ੍ਰਿਫਤਾਰੀਆਂ ਕਰਨੀਆਂ ਤੇ ਫਿਰ ਜ਼ਬਰਦਸਤੀ ਲੋਕਾਂ ਨੂੰ ਉਠਾਉਣਾ, ਇਹ ਦੋਸਤੋ ਨਿੰਦਣਯੋਗ ਨੇ। ਅੱਜ ਅਸੀਂ 28 ਤਰੀਕ ਨੂੰ, ਅੱਜ ਦੇ ਦਿਨ ਅਸੀਂ ਤੈਅ ਕੀਤਾ ਸੀ, ਇਕੱਲੇ ਪੰਜਾਬ 'ਚ ਨਹੀਂ, ਪਟਿਆਲੇ 'ਚ ਨਹੀਂ, ਸਾਰੇ ਦੇਸ਼ 'ਚ ਅੱਜ ਸਾਰੇ ਡੀਐਮ ਹੈੱਡਕੁਆਟਰਾਂ ਦੇ ਉੱਤੇ ਕਿਸਾਨ ਨੇ ਜਿਹੜੇ ਸੰਯੁਕਤ ਕਿਸਾਨ ਮੋਰਚਾ ਦੇ ਝੰਡੇ ਥੱਲੇ ਅੱਜ ਸਾਰੇ ਪੰਜਾਬ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਇਹ ਪ੍ਰੋਗਰਾਮ ਕਰ ਰਹੇ ਨੇ। ਇਹਦੇ ਵਿੱਚ ਸਾਰੇ ਦੇਸ਼ 'ਚੋਂ ਹੀ ਉੱਥੋਂ ਦੇ ਡੀਐਮ ਨੇ ਜਿਹੜੇ, ਉਹਨਾਂ ਦੇ ਰਾਹੀਂ ਜਾਂ ਉਹਨਾਂ ਦੇ ਗਵਰਨਰਾਂ ਰਾਹੀਂ ਗਵਰਨਰ ਪੰਜਾਬ ਨੂੰ ਇੱਕ ਮੰਗ ਪੱਤਰ ਭੇਜਿਆ ਜਾਊਗਾ, ਜਿਹ 'ਚ ਕੁਛ ਮੰਗਾਂ ਨੇ ਕਿ ਜਿਹੜੇ ਜੇਲ੍ਹ 'ਚ ਨੇ, ਚਲੋ ਜੇਲ੍ਹ ਵਾਲੇ ਤਾਂ ਰਾਤ ਛੱਡ ਤੇ ਇਹਨਾਂ ਨੇ, ਉਹਨਾਂ ਦੇ ਸਮਾਨ ਦੀ ਭਰਪਾਈ ਕੀਤੀ ਜਾਵੇ, ਜੋ ਧੱਕੇਸ਼ਾਹੀ ਕੀਤੀ ਆ ਉਹਦਾ ਅਸੀਂ ਵਿਰੋਧ ਕਰਦੇ ਹਾਂ, ਤੇ ਜੋ ਇਸ ਕਿਸਮ ਦਾ ਮਾਹੌਲ ਬਣਿਆ, ਇਸ ਮਾਹੌਲ ਨੂੰ ਵੀ ਸਾਡੇ ਲਈ ਜ਼ਰੂਰੀ ਹੈ ਕਿ ਇਸ ਮਾਹੌਲ ਨੂੰ ਕਿਸੇ ਤਰ੍ਹਾਂ ਜੋ ਇੱਕ ਤਰ੍ਹਾਂ ਦਾ ਕਹਿ ਲਓ ਵੀ ਜਿਹਨੂੰ ਕਹਿੰਦੇ ਨੇ ਟੈਰਰਾਈਜ਼ ਕਰਨ ਦੀ ਜੋ ਕੋਸ਼ਿਸ਼ ਕੀਤੀ ਹੈ, ਇਹ ਲੋਕਾਂ ਦੇ ਵਿੱਚ ਕੌਨਫੀਡੈਂਸ ਆਵੇ, ਲੋਕ ਜਿਹੜੇ ਇਕੱਠੇ ਹੋ ਕੇ ਆਪਣੇ ਮੰਗਾਂ ਤੇ ਮੁੱਦਿਆਂ ਦੇ ਵਾਸਤੇ ਸੰਘਰਸ਼ ਕਰਨ ਲਈ ਉਹ ਯਾਨੀ ਜੋ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ 'ਚੋਂ ਬਾਹਰ ਨਿਕਲ ਕੇ ਫਿਰ ਮੁੜ ਕੇ ਜਿਹੜੇ ਸੜਕਾਂ ਤੇ ਆ ਕੇ ਜਾਂ ਡੀਸੀ ਦਫ਼ਤਰਾਂ ਤੇ ਆ ਕੇ ਇਸ ਮਾਹੌਲ ਨੂੰ ਨੱਥ ਮਾਰੀ ਜਾਵੇ, ਇਸ ਮਾਹੌਲ ਨੂੰ ਉਲਟੇ ਸਿਰੋਂ ਲੋਕਾਂ ਦੀ ਏਕਤਾ ਦੇ ਨਾਲ ਇਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਭਗਵੰਤ ਮਾਨ ਸਾਹਿਬ ਕਹਿੰਦੇ ਜੀ ਨੁਕਸਾਨ ਹੋ ਰਿਹਾ ਦੇਸ਼ ਦਾ, ਕਿਸਾਨ ਆਪਣੀ ਪੈਰਲਲ ਸਰਕਾਰ ਚਲਾ ਰਹੇ ਨੇ, ਤੇ ਸੱਸ ਨੂੰਹ ਦੀ ਲੜਾਈ 'ਚ ਵੀ ਕਹਿੰਦੇ ਜੀ ਹੁਣ ਤਾਂ ਧਰਨੇ ਲਾ ਲੈਂਦੇ ਨੇ।
ਨਹੀਂ ਨਹੀਂ, ਦੇਖੋ ਇਹ ਗੱਲ ਨਹੀਂ ਹੈ। ਜਦੋਂ ਜਿਹੜੀ ਵੀ ਜਥੇਬੰਦੀ, ਜਿਹੜਾ ਵੀ ਸਿਆਣਾ ਬੰਦਾ ਹੁੰਦਾ, ਪਿੰਡ 'ਚ ਲੋਕ ਉਹਦੀ ਸਲਾਹ ਲੈਂਦੇ ਨੇ ਵੀ ਆਹ ਮਸਲਾ ਆ ਗਿਆ, ਇਹ ਦੱਸੋ ਕੀ ਕਰੀਏ। ਦੂਸਰੀ ਗੱਲ ਇਹ ਹੈ ਵੀ ਜਦੋਂ ਇਹ ਪੈਰਲਲ ਗਵਰਨਮੈਂਟ ਨਹੀਂ ਹੈ, ਇਹ ਜਨਤਕ ਸਮਾਜਿਕ ਜਥੇਬੰਦੀਆਂ ਦੀ ਭੂਮਿਕਾ ਨਿਭਾ ਰਹੇ ਨੇ, ਕਿਸਾਨਾਂ ਦੀ ਜਥੇਬੰਦੀ ਹੈ। ਜਦੋਂ ਕਿਸਾਨਾਂ ਦੀ ਏਕਤਾ ਬਣੀ ਹੋਈ ਹੈ, ਉਸ ਏਕਤਾ ਦੇ ਤੌਰ ਤੇ ਕੋਈ ਵੀ ਝਗੜਾ ਕਿਸੇ ਦਾ ਵੀ ਹੋਵੇ, ਉਹਨੂੰ ਨਿਪਟਾਉਣ ਵਾਸਤੇ ਅਗਰ ਜਥੇਬੰਦੀ ਕੋਈ ਭੂਮਿਕਾ ਨਿਭਾਉਂਦੀ ਹੈ, ਠੀਕ ਤਰੀਕੇ ਨਾਲ ਨਿਭਾ ਲੈਂਦੀ ਹੈ, ਤਾਂ ਉਹਦੇ 'ਚ ਕਿਸੇ ਨੂੰ ਕੋਈ ਢਿੱਡ ਪੀੜ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਜਥੇਬੰਦੀਆਂ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਇੱਕ ਤਰ੍ਹਾਂ ਦਾ ਪ੍ਰੈਸ਼ਰ ਗਰੁੱਪ ਹੁੰਦੀਆਂ ਨੇ, ਇਹ ਸਮਾਜਿਕ ਤੌਰ ਤੇ ਵੀ, ਇਹ ਚਾਹੇ ਕੋਈ ਜਾਤ ਪਾਤ ਦਾ ਰੌਲਾ ਹੈ, ਚਾਹੇ ਜ਼ਮੀਨ ਦਾ ਰੌਲਾ ਹੈ, ਚਾਹੇ ਕੋਈ ਵੀ ਰੌਲਾ ਹੈ, ਉਹਨੂੰ ਨਿਪਟਾਉਣ ਦੇ ਵਿੱਚ ਹਾਂ ਪੱਕੀ ਭੂਮਿਕਾ ਨਿਭਾਉਂਦੀਆਂ ਆਈਆਂ ਨੇ, ਨਿਭਾਉਣਗੀਆਂ ਵੀ, ਕਿਉਂਕਿ ਇਹਨਾਂ ਦਾ ਇੱਕ ਸਮਾਜਿਕ ਆਧਾਰ ਬਣ ਜਾਂਦਾ, ਇਹਨਾਂ ਦੀ ਇੱਕ ਰਿਲੇਟਿਵਲੀ ਕ੍ਰੈਡੀਬਿਲਟੀ ਬਣ ਜਾਂਦੀ ਹੈ ਵੀ ਇਹ ਠੀਕ ਨੂੰ ਠੀਕ ਕਹਿੰਦੇ ਨੇ, ਗਲਤ ਨੂੰ ਗਲਤ ਕਹਿੰਦੇ ਨੇ।
ਕਹਿੰਦੇ ਜੀ ਨੁਕਸਾਨ ਹੋ ਰਿਹਾ ਸੀ, ਰੋਡ ਰੋਕ ਕੇ ਵੀ ਸੀ, ਬਹੁਤ ਨੁਕਸਾਨ ਹੋ ਰਿਹਾ ਸੀ ਦੇਸ਼ ਦਾ, ਦੇਸ਼ ਦੀ ਆਰਥਿਕਤਾ ਕਮਜ਼ੋਰ ਹੋ ਰਹੀ ਸੀ।
ਨਹੀਂ, ਮੈਨੂੰ ਇਹ ਦੱਸੋ, ਕੱਲ ਪਰਸੋਂ ਬਜਟ ਹੋਇਆ, ਬਜਟ ਦੇ ਵਿੱਚ ਫਾਈਨਾਂਸ ਮਿਨਿਸਟਰ ਕਹਿੰਦਾ ਵੀ ਅਸੀਂ ਤਾਂ ਬਹੁਤ ਤਰੱਕੀ ਕਰ ਗਏ ਇੱਕ ਸਾਲ 'ਚ, ਉਧਰੋਂ ਕਹਿ ਰਹੇ ਕਿਸਾਨਾਂ ਦੇ ਮੋਰਚਾ ਕਰਕੇ ਸਾਡਾ ਨੁਕਸਾਨ ਹੋ ਰਿਹਾ। ਦੇਖੋ, ਕੁਝ ਵਪਾਰੀ ਵਰਗ ਨੂੰ ਨੁਕਸਾਨ ਹੋ ਸਕਦਾ, ਲੇਕਿਨ ਫਿਰ ਵੀ ਮੇਰਾ ਇੰਨਾ ਕਹਿਣਾ ਕਿ ਰੇਲਾਂ ਚੱਲਦੀਆਂ ਨੇ, ਜਿਹੜੇ ਰਸਤੇ ਨੇ ਦੂਸਰੇ ਚੱਲਦੇ ਨੇ, ਕੁਛ ਹੱਦ ਤੱਕ ਲੋਕਾਂ ਨੂੰ ਖੱਜਲ ਖੁਆਰੀ ਤਾਂ ਹੁੰਦੀ ਹੈ ਉਹ, ਲੇਕਿਨ ਉਹਦੇ 'ਚ ਵੀ ਸਰਕਾਰ ਦੇ ਉੱਤੇ ਉਂਗਲ ਰੱਖਣੀ ਵੀ ਇਹ ਕਿਉਂ ਨਹੀਂ ਸਰਕਾਰ ਕਿਸਾਨਾਂ ਨੂੰ ਆਪਣੇ ਹੱਕ ਦੇ ਵਾਸਤੇ ਕੋਈ ਜਗ੍ਹਾ ਦਿੰਦੀ ਦਿੱਲੀ 'ਚ ਵੀ ਆ ਜਾਓ ਇੱਥੇ ਆ ਕੇ ਤੁਸੀਂ ਆਪਣਾ ਧਰਨਾ ਲਾ ਲਓ। ਕਿਉਂ ਉਹ ਕੰਕਰੀਟ ਦੀਆਂ ਕੰਧਾਂ ਕਰਦੇ ਨੇ? ਕਿਉਂ ਉਹ ਕਿੱਲਾਂ ਠੋਕਦੇ ਨੇ? ਕਿਉਂ ਉਹ ਪਾਣੀ ਦੀਆਂ ਬੁਛਾਰਾਂ ਕਰਦੇ ਨੇ? ਕਿਉਂ ਉਹ ਜਾ ਕੇ ਜਿਹੜਾ ਕਹਿ ਲਓ ਕਿ ਆਪਣੀ ਆਹ ਤੁਹਾਡਾ ਰੱਬ ਭਲਾ ਕਰੇ ਅੱਥਰੂ ਗੈਸ ਛੱਡਦੇ ਨੇ? ਕਿਉਂ ਉਹ ਗੋਲੀਆਂ ਰਬੜ ਦੀਆਂ ਚਲਾਉਂਦੇ ਨੇ? ਜੇ ਲੋਕਾਂ ਨੂੰ ਉੱਥੇ ਜਾ ਕੇ ਬੈਠਣ ਦਾ ਮੌਕਾ ਮਿਲੇ ਤਾਂ ਕਿਉਂ ਲੋਕ ਉੱਥੇ ਸੜਕ ਦੇ ਕੰਢੇ ਤੇ ਕਿਉਂ ਬਹਿਣ? ਸੋ ਜ਼ਿੰਮੇਵਾਰੀ ਜਦੋਂ ਡੈਮੋਕ੍ਰੈਟਿਕ ਅਧਿਕਾਰ ਸਰਕਾਰ ਨਹੀਂ ਦਿੰਦੀ, ਉਦੋਂ ਲੋਕਾਂ ਦੇ ਵਿੱਚ ਅਫਰਾ ਤਫਰੀ ਫੈਲ ਕੇ ਇਸ ਕਿਸਮ ਦਾ ਮਾਹੌਲ ਬਣ ਜਾਂਦਾ। ਮੁੱਖ ਤੌਰ ਤੇ ਉਹਦੇ ਜ਼ਿੰਮੇਵਾਰ ਹੈ ਜਿਹੜੀ ਸਰਕਾਰ।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਰੰਗਲਾ ਪੰਜਾਬ ਬਣਾ ਰਹੇ ਹਾਂ ਜੀ ਅਸੀਂ।
ਨਹੀਂ, ਪੰਜਾਬ ਰੰਗਲਾ ਬਣੇ, ਜੀ ਆਇਆਂ ਨੂੰ, ਜੀ ਆਇਆਂ ਨੂੰ, ਲੇਕਿਨ ਰੰਗਲਾ ਬਣੇ, ਬੇਰੁਜ਼ਗਾਰੀ ਖਤਮ ਹੋਵੇ, ਭ੍ਰਿਸ਼ਟਾਚਾਰੀ ਖਤਮ ਹੋਵੇ। ਨੱਕੋ ਨੱਕ ਪੰਜਾਬ ਭ੍ਰਿਸ਼ਟਾਚਾਰੀ ਨਾਲ ਭਰਿਆ ਹੋਇਆ, ਸਰਕਾਰੀ ਅਫਸਰਾਂ ਤੋਂ ਲੈ ਕੇ ਸਰਕਾਰੀ ਮੰਤਰੀਆਂ ਤੱਕ ਕੋਈ ਵੀ ਜਿਹੜੇ ਜ਼ਮੀਨਾਂ ਤੇ ਕਬਜ਼ੇ ਕਰਨੇ, ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਲੱਭ ਕੇ ਵੀ ਇਹ ਝਗੜੇ ਵਾਲੀ ਆ, ਉਹਨਾਂ ਨੂੰ ਦੱਬਣਾ, ਉਹਨਾਂ ਦੀ ਰਜਿਸਟਰੀਆਂ ਕਰਾਉਣੀਆਂ ਗਲਤ ਤਰੀਕੇ ਨਾਲ, ਭ੍ਰਿਸ਼ਟਾਚਾਰ ਜਿਹੜਾ ਮੈਂ ਦਫ਼ਤਰ 'ਚ ਖੜਿਆ, ਦੱਸੋ ਕਿੱਥੇ ਭ੍ਰਿਸ਼ਟਾਚਾਰੀ ਨਹੀਂ ਹੈਗੀ? ਉਹ ਆਪ ਵੀ ਮੰਨਦੇ ਨੇ ਕਿ ਭ੍ਰਿਸ਼ਟਾਚਾਰੀ ਬਹੁਤ ਜ਼ਿਆਦੀ ਹੈ। ਸੋ ਇਹ ਜਿਹੜਾ ਸਾਰਾ ਰੰਗਲਾ ਪੰਜਾਬ ਬਣੇ, ਲੋਕਾਂ ਦਾ ਸਹਿਯੋਗ ਲੈਣ, ਲੋਕਾਂ ਨੂੰ ਆਪਣੇ ਆਵਾਜ਼ ਮਤਲਬ ਕਿ ਚੁੱਕਣ ਦਾ ਮੌਕਾ ਦੇਣ। ਲੋਕ ਅਗਰ ਆਵਾਜ਼ ਚੁੱਕਣਗੇ ਤਾਂ ਪੰਜਾਬ ਰੰਗਲਾ ਬਣੂਗਾ, ਉੱਪਰੋਂ ਕਿਸੇ ਇੱਕ ਦੇ ਹੁਕਮ ਨਾਲ ਰੰਗਲਾ ਨਹੀਂ ਬਣਨਾ। ਲੋਕ ਜਦੋਂ ਪੜ੍ਹਨ ਲਿਖਣਗੇ, ਸਮਝਣਗੇ, ਨੌਕਰੀਆਂ ਮਿਲਣਗੀਆਂ, ਮਹਿੰਗਾਈ ਘਟੂਗੀ, ਭ੍ਰਿਸ਼ਟਾਚਾਰੀ ਬੰਦ ਹੋਊਗੀ ਤਾਂ ਰੰਗਲਾ ਪੰਜਾਬ ਤਾਂ ਮਤਲਬ ਇਹ ਰੰਗਾਂ ਨਾਲ ਥੋੜਾ ਹੁੰਦਾ, ਲੋਕਾਂ ਦੇ ਵਿੱਚ ਖੁਸ਼ਹਾਲੀ ਤਾਂ ਆਵੇ ਨਾ, ਲੋਕ ਹੱਸਣ ਤਾਂ ਸਹੀ, ਲੋਕਾਂ ਨੂੰ ਕੁਝ ਇਲਾਜ ਤਾਂ ਹੋਣ, ਉਹਨਾਂ ਦੇ ਬੱਚੇ ਪੜ੍ਹਨ ਤਾਂ ਸਹੀ। ਜੇ ਉਹ ਸਾਰਾ ਕੁਝ ਨਹੀਂ ਹੈ ਤਾਂ ਕੋਈ ਰੰਗਲਾ ਪੰਜਾਬ ਨਹੀਂ ਹੋਊਗਾ।
ਤੇ ਕਿੱਦਾਂ ਲੱਗ ਰਿਹਾ ਜੀ ਇਹ ਜੋ ਆਪਰੇਸ਼ਨ ਹੋਇਆ, ਇਹ ਸੈਂਟਰ ਦੀ ਸਹਿ ਤੇ ਹੋਇਆ ਜਾਂ ਪੰਜਾਬ ਸਰਕਾਰ ਨੇ ਆਪਣੇ ਵੱਲੋਂ?
ਦੇਖੋ, ਮੈਂ ਨਿੱਜੀ ਤੌਰ ਤੇ ਕਹਿਣਾ ਚਾਹੁੰਦਾ, ਇਹ ਮੇਰਾ ਪਰਸਨਲ ਉਹ ਹੈ ਵਿਊ ਕਿ ਬਿਲਕੁਲ ਵੀ ਸੈਂਟਰ ਦੇ ਇਸ਼ਾਰੇ ਤੋਂ ਬਗੈਰ, ਸੈਂਟਰ ਦੀ ਡਾਇਰੈਕਸ਼ਨ ਤੋਂ ਬਗੈਰ, ਸੈਂਟਰ ਦੀ ਬਾਂਹ ਮਰੋੜੇ ਤੋਂ ਬਗੈਰ ਇਹ ਨਹੀਂ ਹੋ ਸਕਦਾ, ਕਿਉਂਕਿ ਅੰਦੋਲਨ ਮੇਨਲੀ ਸੈਂਟਰ ਦੇ ਵਿਰੁੱਧ ਸੀ। ਇਸ ਕਰਕੇ ਅੰਦੋਲਨ ਦਾ ਚੱਕੇ ਜਾਣ ਦਾ ਮੇਨ ਫਾਇਦਾ ਸੈਂਟਰ ਨੂੰ ਹੋਇਆ ਔਰ ਸੈਂਟਰ ਦੇ ਕਹੇ ਤੋਂ ਇਹਨਾਂ ਨੇ ਚੱਕੀ ਹੈ। ਸੈਂਟਰ ਦੀਆਂ ਏਜੰਸੀਆਂ ਹੋ ਸਕਦੀਆਂ, ਸੈਂਟਰ ਦਾ ਗ੍ਰਹਿ ਮੰਤਰਾਲਾ ਹੋ ਸਕਦਾ, ਸੈਂਟਰ ਦੀ ਪੂਰੀ ਦੀ ਪੂਰੀ ਸਰਕਾਰ ਹੋ ਸਕਦੀ ਹੈ। ਔਰ ਮੈਨੂੰ ਇਹ ਲੱਗਦਾ ਕਿ ਪੰਜਾਬ ਸਰਕਾਰ ਨੇ ਇਹਦੇ 'ਚ ਆਪਣੇ ਆਪ ਨੂੰ ਇੱਕ ਤਰ੍ਹਾਂ ਫਸਾਇਆ। ਹੁਣ ਲੋਕਾਂ ਦਾ ਗੁੱਸਾ ਵੀ ਹੈ, ਕਿਸਾਨਾਂ ਦਾ ਗੁੱਸਾ ਵੀ ਹੈ, ਇਹ ਪੰਜਾਬ ਸਰਕਾਰ ਦੇ ਵਿਰੁੱਧ ਨਿਕਲ ਰਿਹਾ, ਜਿਹਦਾ ਕਿ ਪੰਜਾਬ ਸਰਕਾਰ ਨੂੰ ਇਹ ਉਹਨਾਂ ਦੀ ਬਾਂਹ ਜਿਹੜੀ ਮਰੋੜ ਰਹੇ ਸੀ ਉਹਦੇ ਵਿੱਚ ਨਹੀਂ ਸੀ ਫਸਣਾ ਚਾਹੀਦਾ। ਮੇਰੀ ਰਾਏ ਹੈ।
ਹਾਲਾਂਕਿ ਕੁਝ ਲੋਕ ਇਹ ਵੀ ਕਹਿਣਗੇ ਵੀ ਨਹੀਂ, ਇਕੱਲਾ ਇਹ ਪੰਜਾਬ ਸਰਕਾਰ ਨੇ ਕੀਤਾ। ਮੈਂ ਨਹੀਂ ਮੰਨਦਾ ਇਹ, ਕਿਉਂਕਿ ਛੋਟੀ ਤੋਂ ਛੋਟਾ ਫੈਸਲਾ ਵੀ ਕੇਂਦਰ ਤੋਂ ਆਉਂਦਾ ਤੇ ਇਹੋ ਜਿਹਾ ਮਸਲਾ ਜਿਹੜਾ ਇੱਕ ਸਾਲ ਤੋਂ ਧਰਨਾ ਲੱਗਿਆ ਹੋਇਆ ਸੀ, ਜਿਹੜੀਆਂ ਮੰਗਾਂ ਸੈਂਟਰ ਨਾਲ ਸੀ, ਜਿਹਦਾ ਮੇਨ ਨਿਸ਼ਾਨਾ ਸੈਂਟਰ ਸੀ, ਉਸ ਧਰਨੇ ਨੂੰ ਉਠਾਉਣ ਦੇ ਵਾਸਤੇ ਇਕੱਲਾ ਪੰਜਾਬ ਦਾ ਮੁੱਖ ਮੰਤਰੀ ਫੈਸਲਾ ਨਹੀਂ ਕਰ ਸਕਦਾ। ਉੱਪਰੋਂ ਬਾਂਹ ਮਰੋੜੀ।
ਏਕੇ ਲਈ ਕੀ ਕੀਤਾ ਜਾ ਰਿਹਾ ਜੀ ਅੱਜ ਵੀ ਜਿਹੜਾ?
ਦੇਖੋ, ਅੱਜ ਵੀ ਦੂਜੀਆਂ ਜਥੇਬੰਦੀਆਂ ਵਾਲੇ ਆਈਆਂ ਨੇ। ਅਸੀਂ ਪਹਿਲਾਂ ਵੀ ਮੀਟਿੰਗਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਗਾਂਹ ਵੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਤਿੰਨੇ ਮੋਰਚੇ ਇਕੱਠੇ ਹੋ ਕੇ ਲੜਾਈ ਅੱਗੇ ਲੜਨ।
ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਡਾਕਟਰ ਦਰਸ਼ਨਪਾਲ ਜੀ, ਇਹਨਾਂ ਨੇ ਕਿਹਾ ਕਿ ਜੋ ਕੀਤਾ ਇਹ ਸੈਂਟਰ ਦੀ ਸਹਾਇਤਾ ਤੇ ਕੀਤਾ ਪੰਜਾਬ ਸਰਕਾਰ ਨੇ। ਏਕੇ ਲਈ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ, ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਕਿ ਤਿੰਨੇ ਮੋਰਚੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇਹ ਲੜਾਈ ਹੈ ਜਿਹੜੀ ਉਹ ਲੜਨ।